Praise the Lord. Welcome to Sunday School Hosanna Masihi Kalisiya. ਅੱਜ ਅਸੀਂ ਫਿਰ ਬਾਈਬਲ ਦੇ ਵਿੱਚੋਂ ਦੇਖਾਂਗੇ ਮਿਲਾਪ ਦੇ ਤੰਬੂ ਦੇ ਬਾਰੇ। ਅਸੀਂ ਤਿੰਨ ਟੌਪਿਕਸ ਕਰ ਲਏ ਨੇ, ਜਿਸ ਦੇ ਵਿੱਚ ਮਿਲਾਪ ਦੇ ਤੰਬੂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਮੁੱਖ ਕਾਰੀਗਰ ਸਨ, ਅਹਿਦ ਦਾ ਸੰਦੂਕ ਜਿਸ ਨੂੰ ਵਾਚਾ ਦਾ ਸੰਦੂਕ ਵੀ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਵਚਨ ਰੱਖਿਆ ਗਿਆ ਸੀਗਾ, ਉਸ ਤੋਂ ਇਲਾਵਾ ਰੋਟੀ ਵਾਲੀ ਮੇਜ਼, ਉਹ ਵੀ ਅਸੀਂ ਦੇਖ ਲਏ ਹਨ। ਇਹ ਤਿੰਨੇ ਟੌਪਿਕ ਅਸੀਂ ਆਲਰੇਡੀ ਕਰ ਲਏ ਹਨ। ਹੁਣ ਅਸੀਂ ਅੱਜ ਜਿਹੜਾ ਟੌਪਿਕ ਕਰਨਾ ਹੈ ਉਹ ਹੈ ਸ਼ਮਾਦਾਨ ਜਾਂ ਸੋਨੇ ਦਾ ਦੀਵਟ, ਤੇ ਉਹ ਅਸੀਂ ਅੱਜ ਦੇਖਾਂਗੇ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਇਹ ਬਾਈਬਲ ਦੇ ਵਿੱਚ ਕਿੱਥੇ ਲਿਖਿਆ ਹੋਇਆ ਹੈ। ਜਦੋਂ ਅਸੀਂ ਬਾਈਬਲ ਦੀ ਦੂਸਰੀ ਕਿਤਾਬ ਪੜ੍ਹਦੇ ਹਾਂ, ਕੂਚ ਦੀ ਕਿਤਾਬ, ਨਿਰਗਮਨ, ਐਕਸੋਡਸ, ਤੇ ਉਸ ਦਾ ਪੱਚੀ ਬਾਬ ਤੇ ਉਸ ਦੀ ਇਕੱਤੀ ਆਇਤ ਤੋਂ ਲੈ ਕੇ ਤੇ ਚਾਲੀ ਆਇਤ ਤੱਕ ਇਸ ਦਾ ਜ਼ਿਕਰ ਹੈ, ਜਿਸ ਦੇ ਵਿੱਚ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਹੈ ਕਿ ਤੂੰ ਸ਼ਮਾਦਾਨ ਨੂੰ ਬਣਾਉਣਾ ਹੈ ਤੇ ਕਿਸ ਤਰ੍ਹਾਂ ਦਾ ਬਣਾਉਣਾ ਹੈ, ਉਸ ਦੀ ਸ਼ਕਲ, ਉਸ ਦਾ ਆਕਾਰ ਕਿਸ ਤਰ੍ਹਾਂ ਦਾ ਹੋਵੇਗਾ। ਉਸ ਤੋਂ ਇਲਾਵਾ ਜਦੋਂ ਅਸੀਂ ਦੇਖਦੇ ਹਾਂ ਕੂਚ ਦੀ ਕਿਤਾਬ, ਉਸ ਦਾ ਸੈਂਤੀ ਬਾਬ, ਉਸ ਦੀ ਅਸੀਂ ਸਤਾਰਾਂ ਆਇਤ ਤੋਂ ਲੈ ਕੇ ਤੇ ਚੌਵੀ ਆਇਤ ਤੱਕ ਪੜ੍ਹਦੇ ਹਾਂ, ਤੇ ਉਸ ਦੇ ਵਿੱਚ ਬਸਲੇਲ, ਜਿਹੜਾ ਕਿ ਮਿਲਾਪ ਦੇ ਤੰਬੂ ਦੇ ਵਿੱਚ ਮੁੱਖ ਕਾਰੀਗਰ ਸੀਗਾ, ਉਸ ਨੂੰ ਪਰਮੇਸ਼ਵਰ ਨੇ ਕੰਮ ਕਰਨ ਦੇ ਵਾਸਤੇ ਚੁਣਿਆ ਸੀਗਾ, ਬੁੱਧ ਦਿੱਤੀ ਸੀਗੀ, ਸਮਝ ਦਿੱਤੀ ਸੀਗੀ। ਤੇ ਸਤਾਰਾਂ ਆਇਤ ਤੋਂ ਲੈ ਕੇ ਚੌਵੀ ਆਇਤ ਤੱਕ ਜਦੋਂ ਅਸੀਂ ਦੇਖਦੇ ਹਾਂ, ਤੇ ਉਸ ਦੇ ਵਿੱਚ ਫਿਰ ਉਹ ਸ਼ਮਾਦਾਨ ਨੂੰ ਤੇ ਸੋਨੇ ਦਾ ਜਿਹੜਾ ਦੀਵਟ ਆ, ਇਸ ਨੂੰ ਉਹ ਤਿਆਰ ਕਰਦਾ ਹੈ। ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਪਰਮੇਸ਼ਵਰ ਦੱਸਦਾ ਹੈ ਕਿ ਉਸ ਨੂੰ ਬਣਾਉਣਾ ਹੈ ਕਿ ਇੱਕ ਸੋਨੇ ਦਾ ਟੁਕੜਾ ਲੈਣਾ ਹੈ, ਜਿਸ ਦਾ ਭਾਰ ਹਿੰਦੀ ਦੇ ਵਿੱਚ ਲਿਖਿਆ ਹੈ ਇੱਕ ਕਿਕਾਰ ਬਰ ਸੋਨਾ। ਕਿਕਾਰ ਬਰ ਸੋਨਾ ਪੰਜਾਬੀ ਦੇ ਵਿੱਚ ਅਸੀਂ ਦੇਖਦੇ ਹਾਂ ਤੇ ਇੱਕ ਮਣ, ਤੇ ਅੰਗਰੇਜ਼ੀ ਦੇ ਵਿੱਚ ਅਸੀਂ ਦੇਖਦੇ ਹਾਂ ਤੇ ਵਨ ਟੈਲੈਂਟ। ਇੰਨੇ ਵਜਨ ਦੇ ਸੋਨੇ ਦਾ ਇੱਕ ਟੁਕੜਾ ਲੈਣਾ ਹੈ ਤੇ ਇਸ ਦੇ ਵਿੱਚ ਜਦੋਂ ਸ਼ਮਾਦਾਨ ਨੂੰ ਬਣਾਉਣਾ ਹੈ ਤੇ ਉਸ ਦੇ ਵਿੱਚ ਕੋਈ ਵੀ ਜੋੜ ਨਹੀਂ ਹੋਵੇਗਾ, ਕੋਈ ਵੀ ਟਾਂਕਾ ਉਹਦੇ ਵਿੱਚ ਨਹੀਂ ਲੱਗੇਗਾ। ਇੱਕ ਹੀ ਟੁਕੜੇ ਤੋਂ ਉਹਨੂੰ ਬਣਾਉਣਾ ਹੈ ਤੇ ਉਸ ਨੂੰ ਇੱਕੋ ਹੀ ਪੀਸ ਤੋਂ ਉਸ ਨੂੰ ਘੜ ਘੜ ਕੇ ਉਹ ਸ਼ਕਲ ਦੇਣੀ ਹੈ। ਬੀਟਨ ਵਰਕ ਦੇ ਵਿੱਚ ਕੋਈ ਵੀ ਜੋੜ ਨਹੀਂ ਹੋਵੇਗਾ। ਫਿਰ ਅਸੀਂ ਦੇਖਦੇ ਹਾਂ ਇੱਕ ਉਹਦਾ ਪਾਇਦਾਨ ਹੋਵੇਗਾ, ਉਸ ਦੇ ਵਿੱਚੋਂ ਇੱਕ ਡੰਡੀ ਨਿਕਲੇਗੀ ਤੇ ਡੰਡੀ ਦੇ ਦੋਨੋਂ ਸਾਈਡ ਦੇ ਉੱਤੇ ਤਿੰਨ ਤਿੰਨ ਟਹਿਣੀਆਂ ਨਿਕਲਣਗੀਆਂ ਤੇ ਹਰ ਇੱਕ ਟਹਿਣੀ ਜਿਹੜੀ ਹੈ ਉਸ ਦੇ ਵਿੱਚ ਬਦਾਮ ਦੇ ਫੁੱਲਾਂ ਦੇ ਵਾਂਗ, ਬਦਾਮ ਦੇ ਬੂਟੇ ਦੇ ਵਾਂਗ ਉਸ ਦੇ ਵਿੱਚ ਤਿੰਨ ਤਿੰਨ ਪੁਸ਼ਪ ਕੋਸ਼ ਹੋਣਗੇ। ਉਸ ਦੇ ਨਾਲ ਉਸ ਦੇ ਵਿੱਚ ਗਾਂਠ ਤੇ ਉਸ ਤੋਂ ਇਲਾਵਾ ਉਸ ਤੇ ਫੁੱਲ ਵੀ ਆਉਣਗੇ। ਇਹ ਹਰ ਇੱਕ ਟਹਿਣੀ ਦੀ ਸ਼ਕਲ ਹੋਵੇਗੀ, ਛੇਆਂ ਟਹਿਣੀਆਂ ਦੀ ਸ਼ਕਲ ਇਸੇ ਤਰ੍ਹਾਂ ਦੀ ਹੋਵੇਗੀ। ਉਸ ਤੋਂ ਇਲਾਵਾ ਜਿਹੜੀ ਵਿੱਚ ਵਾਲੀ ਬ੍ਰਾਂਚ ਹੈ ਜਾਂ ਜਿਹੜੀ ਮੇਨ ਟਹਿਣੀ ਹੈ ਜਾਂ ਜਿਹੜੀ ਮੇਨ ਡੰਡੀ ਹੈ ਉਸ ਦੇ ਵਿੱਚ ਚਾਰ ਪੁਸ਼ਪਕੋਸ਼ ਹੋਣਗੇ ਤੇ ਇਹ ਵੀ ਬਦਾਮ ਦੇ ਫੁੱਲਾਂ ਦੇ ਜੈਸੇ ਹੀ ਹੋਣਗੇ। ਬਦਾਮ ਦੇ ਫੁੱਲ, ਜਿਹੜੇ ਬਦਾਮ ਦਾ ਬੂਟਾ ਹੈ, ਉਹਦੇ ਸਮਾਨ ਹੀ ਇਹ ਹੋਵੇਗਾ। ਉਸ ਤੋਂ ਬਾਅਦ ਇਸ ਦੇ ਉੱਪਰ ਜਗ੍ਹਾ ਬਣਾਉਣੀ ਹੈ ਜਿੱਥੇ ਕਿ ਤੇਲ ਪਾਇਆ ਜਾਵੇਗਾ ਤੇ ਫਿਰ ਉਸ ਨੂੰ ਰੌਸ਼ਨੀ ਦੇ ਵਾਸਤੇ ਇਸਤੇਮਾਲ ਕੀਤਾ ਜਾਵੇਗਾ, ਉਸ ਨੂੰ ਜਲਾਇਆ ਜਾਵੇਗਾ। ਤੇ ਇਹ ਅਸੀਂ ਹੁਣ ਦੇਖਣਾ ਹੈ ਕਿ ਜਿਹੜਾ ਸ਼ਮਾਦਾਨ ਹੈ, ਇਸ ਦੀ ਜਗ੍ਹਾ ਕਿਹੜੀ ਹੋਵੇਗੀ। ਅਸੀਂ ਦੇਖਣੇ ਹਾਂ ਤੇ ਮਿਲਾਪ ਦੇ ਤੰਬੂ ਦੇ ਵਿੱਚ ਤਿੰਨ ਹਿੱਸੇ ਨੇ। ਇੱਕ ਬਾਹਰ ਦਾ ਵਿਹੜਾ, ਜਿਹਨੂੰ ਕੋਰਟਯਾਰਡ ਵੀ ਕਿਹਾ ਗਿਆ ਹੈ ਜਾਂ ਆਂਗਨ ਵੀ ਕਿਹਾ ਗਿਆ ਹੈ, ਉਸ ਤੋਂ ਇਲਾਵਾ ਪਵਿੱਤਰ ਸਥਾਨ ਤੇ ਉਸ ਤੋਂ ਇਲਾਵਾ ਅਤੀ ਪਵਿੱਤਰ ਸਥਾਨ। ਤੇ ਸ਼ਮਾਦਾਨ ਨੂੰ ਪਵਿੱਤਰ ਸਥਾਨ ਦੇ ਵਿੱਚ ਰੱਖਿਆ ਜਾਏਗਾ ਤੇ ਇਸ ਨੂੰ ਰੋਟੀ ਵਾਲੀ ਜਿਹੜੀ ਮੇਜ਼ ਹੈ, ਉਹਦੇ ਸਾਹਮਣੇ ਇਸ ਨੂੰ ਰੱਖਿਆ ਜਾਵੇਗਾ ਤੇ ਇਸ ਦਾ ਕੰਮ ਹੈ ਰੌਸ਼ਨੀ ਦੇਣਾ। ਜਿਸ ਤਰ੍ਹਾਂ ਅੱਜ ਯਿਸੂ ਮਸੀਹ ਸਾਨੂੰ ਸਾਰਿਆਂ ਨੂੰ ਰੌਸ਼ਨੀ ਦਿੰਦੇ ਨੇ, ਜਿਸ ਤਰ੍ਹਾਂ ਲਿਖਿਆ ਵੀ ਹੈ ਯੂਹੰਨਾ ਦੀ ਅੰਜੀਲ ਉਸ ਦਾ ਅੱਠ ਬਾਬ ਉਸ ਦੀ ਬਾਰਾਂ ਆਇਤ ਵਿੱਚ, ਤੇ ਮੈਂ ਜ਼ਰੂਰ ਇਹ ਵਚਨ ਤੁਹਾਡੇ ਵਿੱਚ ਪੜ੍ਹਨਾ ਚਾਹਾਂਗਾ। यीशु ने फिर लोगों से कहा, जगत की ज्योति मैं हूँ, जो मेरे पीछे हो लेगा वह अंधकार में ना चलेगा, परंतु जीवन की ज्योति पाएगा। ਇੱਥੇ ਯਿਸੂ ਮਸੀਹ ਨੇ ਕਿਹਾ ਹੈ, ਜਗਤ ਕੀ ਜੋਤੀ ਮੈਂ ਹੂੰ, ਮੈਂ ਜਗਤ ਦੀ ਜੋਤੀ ਹਾਂ, ਮੈਂ ਜਗਤ ਦਾ ਚਾਨਣ ਹਾਂ। I am the light of the world. ਤੇ ਯਿਸੂ ਮਸੀਹ ਸਾਡੇ ਲਈ ਰੌਸ਼ਨੀ ਹੈ, ਸਾਡੇ ਲਈ ਜੋਤੀ ਹੈ। ਜਿਸ ਤਰ੍ਹਾਂ ਇਸਰਾਈਲੀ ਵੀ ਜਦੋਂ ਉਹ ਮਿਸਰ ਦੇ ਵਿੱਚੋਂ ਨਿਕਲੇ, ਪਰਮੇਸ਼ਵਰ ਨੇ ਉਹਨਾਂ ਨੂੰ ਮਿਸਰ ਦੇ ਵਿੱਚੋਂ ਕੱਢਿਆ ਤੇ ਆਪਣੇ ਬੰਦੇ ਮੂਸਾ ਦੇ ਦੁਆਰਾ, ਤੇ ਉਹਨਾਂ ਦੇ ਵਾਸਤੇ ਇੱਕ ਖੰਭਾ ਹੁੰਦਾ ਸੀਗਾ ਜਿਹੜਾ ਦਿਨ ਵੇਲੇ ਬੱਦਲ ਦਾ ਖੰਭਾ ਹੁੰਦਾ ਸੀਗਾ ਤੇ ਰਾਤ ਨੂੰ ਉਹ ਅੱਗ ਦਾ ਪਿੱਲਰ, ਅੱਗ ਦਾ ਖੰਭਾ ਬਣ ਜਾਂਦਾ ਸੀਗਾ, ਤਾਂ ਕਿ ਇਸਰਾਈਲੀਆਂ ਨੂੰ ਰੌਸ਼ਨੀ ਦੇਵੇ, ਇਸਰਾਈਲੀਆਂ ਨੂੰ ਉਹ ਰਾਹ ਵਿਖਾਵੇ, ਇਸਰਾਈਲੀਆਂ ਨੂੰ ਚਾਨਣ ਦੇਵੇ। ਤੇ ਇਹ ਸ਼ਮਾਦਾਨ ਵੀ ਯਿਸੂ ਮਸੀਹ ਦੀ ਤਰ੍ਹਾਂ ਇਹਦਾ ਕੰਮ ਰੌਸ਼ਨੀ ਦੇਣਾ ਹੈ। ਤੇ ਜਦੋਂ ਅਸੀਂ ਪੜ੍ਹਦੇ ਹਾਂ ਪਹਿਲਾ ਪਤਰਸ ਉਸ ਦਾ ਦੂਸਰਾ ਬਾਬ ਉਸ ਦੀ ਨੌਵੀਂ ਆਇਤ, ਤੇ ਉੱਥੇ ਲਿਖਿਆ ਹੈ ਕਿ ਅਸੀਂ ਚੁਣਿਆ ਹੋਇਆ ਵੰਸ਼ ਹਾਂ, ਜਾਜਕਾਂ ਦੀ ਸ਼ਾਹੀ ਮੰਡਲੀ ਤੇ ਪਵਿੱਤਰ ਕੌਮ। ਤੇ ਪਰਮੇਸ਼ਵਰ ਨੇ ਸਾਨੂੰ, ਸਾਡੇ ਉੱਤੇ ਉਹਨੇ ਬਹੁਤ ਵੱਡਾ ਰਹਿਮ ਕੀਤਾ ਹੈ ਕਿ ਉਸਨੇ ਸਾਨੂੰ ਹਨੇਰੇ ਦੇ ਵਿੱਚੋਂ ਕੱਢ ਕੇ ਉਸਨੇ ਸਾਨੂੰ ਆਪਣੇ ਅਚਰਜ ਚਾਨਣ ਦੇ ਵਿੱਚ ਸੱਦਿਆ ਹੈ। ਉਸਨੇ ਸਾਨੂੰ ਯਿਸੂ ਮਸੀਹ ਦੇ ਵਿੱਚ ਸੱਦਿਆ ਹੈ, ਉਸਨੇ ਸਾਨੂੰ ਯਿਸੂ ਮਸੀਹ ਦੇ ਵਿੱਚ ਬੁਲਾ ਲਿਆ ਹੈ, ਯਿਸੂ ਮਸੀਹ ਦੇ ਕੋਲ ਉਹਨੇ ਆਪਣੇ ਕੋਲ ਸਾਨੂੰ ਸੱਦ ਲਿਆ ਹੈ। ਤੇ ਇਸ ਕਰਕੇ ਹੁਣ ਪਰਮੇਸ਼ਵਰ ਨੇ ਸਾਡੇ ਉੱਤੇ ਰਹਿਮ ਕੀਤਾ ਹੈ ਤੇ ਸਾਡਾ ਇਹ ਫਰਜ਼ ਹੈ ਕਿ ਜਿਹੜੇ ਚਾਨਣ ਦੇ ਗੁਣ ਨੇ, ਉਹਨਾਂ ਨੂੰ ਅਸੀਂ ਪ੍ਰਗਟ ਕਰ ਸਕੀਏ। ਸਾਡੇ ਵਿੱਚ ਰੌਸ਼ਨੀ ਹੈ ਤੇ ਸਾਡੇ ਵਿੱਚ ਰੌਸ਼ਨੀ ਦੇ, ਜੇ ਅਸੀਂ ਰੌਸ਼ਨੀ ਦੇ ਕੋਲ ਆਏ ਹਾਂ ਤੇ ਸਾਡੇ ਵਿੱਚੋਂ ਰੌਸ਼ਨੀ ਦੇ ਗੁਣ ਜਿਹੜੇ ਨੇ ਉਹ ਪ੍ਰਗਟ ਹੋਣੇ ਚਾਹੀਦੇ ਨੇ। ਜਿਸ ਤਰ੍ਹਾਂ ਇਸੇ ਆਇਤ ਦੇ ਵਿੱਚ ਲਿਖਿਆ ਹੈ ਕਿ ਅਸੀਂ ਉਸੇ ਦੇ ਗੁਣਾਂ ਦਾ ਪ੍ਰਚਾਰ ਕਰੀਏ, ਅਸੀਂ ਰੌਸ਼ਨੀ ਦੇ, ਚਾਨਣ ਦੇ ਗੁਣਾਂ ਦਾ ਅਸੀਂ ਪ੍ਰਚਾਰ ਕਰਨਾ ਹੈ। ਤੇ ਪਰਮੇਸ਼ਵਰ ਨੇ ਜਿਹੜੀਆਂ ਕੁਰੀਤੀਆਂ ਤੋਂ, ਜਿਹੜੀਆਂ ਬੁਰਿਆਈਆਂ ਤੋਂ ਸਾਨੂੰ ਛੁਡਾ ਲਿਆ ਹੈ ਤੇ ਉਹਨੇ ਸਾਨੂੰ ਸਾਡੇ ਤੇ ਰਹਿਮ ਕੀਤਾ ਹੈ, ਸਾਨੂੰ ਛੁਡਾ ਲਿਆ ਹੈ, ਤੇ ਸਾਡਾ ਇਹ ਫਰਜ਼ ਹੈ ਕਿ ਅਸੀਂ ਯਿਸੂ ਮਸੀਹ ਦੇ ਵਿੱਚ ਰਹੀਏ, ਅਸੀਂ ਯਿਸੂ ਮਸੀਹ ਦੇ ਕੋਲ ਰਹੀਏ, ਯਿਸੂ ਮਸੀਹ ਦੇ ਵਿੱਚ ਰਹੀਏ, ਤਾਂ ਕਿ ਅਸੀਂ ਮੁੜ ਤੋਂ ਉਹ ਬੁਰੀਆਂ ਆਦਤਾਂ ਨਾ ਅਪਣਾਈਏ। ਜਿਸ ਤਰ੍ਹਾਂ ਯਿਸੂ ਮਸੀਹ ਨੇ ਪਿਤਾ ਦੀ ਮਰਜ਼ੀ ਨੂੰ ਪੂਰਾ ਕੀਤਾ, ਉਸੇ ਤਰ੍ਹਾਂ ਅਸੀਂ ਵੀ ਉਸ ਦੀ ਮਰਜ਼ੀ ਨੂੰ ਪੂਰਾ ਕਰ ਸਕੀਏ। ਪਰਮੇਸ਼ਵਰ ਤੁਹਾਨੂੰ ਸਭ ਨੂੰ ਬਹੁਤ ਬਹੁਤ ਆਸ਼ੀਸ਼ ਦੇਵੇ। Praise the Lord.